Muchas gracias por de vuestra decisiones.

ਅੱਜ ਯਾਦਵੰਦਰ ਪਬਲਿਕ ਸਕੂਲ ਦੇ ਵਿੱਚ ਅਸੀਂ ਸਾਰੇ ਪਹੁੰਚੇ ਹਾਂ ਜਿੱਥੇ ਇਸ ਸਕੂਲ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਜਿਹੜਾ ਕੰਮ ਕਰਾਇਆ ਜਾ ਰਿਹਾ ਜਿਸ ਦੇ ਵਿੱਚ ਬੱਚਿਆਂ ਨੂੰ ਖੇਡਾਂ ਪ੍ਰਤੀ ਪ੍ਰੇਰਿਤ ਕਰਨ ਲਈ ਉਹਨਾਂ ਦਾ ਟੂਰਨਾਮੈਂਟ ਜਿਹੜਾ ਆਰਗੇਨਾਈਜ਼ ਕੀਤਾ ਜਾ ਰਿਹਾ ਜਿਸ ਦੇ ਵਿੱਚ 12 ਅਲੱਗ-ਅਲੱਗ ਸਕੂਲ ਜਿਹੜੇ ਇਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਜੇ ਵੀ ਛੋਟੇ ਤੋਂ ਲੈ ਕੇ ਵੱਡੇ ਤੱਕ ਜਿਹੜਾ ਵਾ ਹਰ ਇੱਕ ਗੇਮ ਦੇ ਵਿੱਚ ਪਾਰਟਿਸਿਪੇਟ ਕਰ ਰਿਹਾ ਹੈ ਪੜ੍ਹਾਈ ਦੇ ਨਾਲ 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 ਖੇਡਾਂ ਦਾ ਮਹੱਤਵ ਵੀ ਜਿਹੜਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ ਜਿੱਦਾਂ ਹੈਲਦੀ ਮਾਈਂਡ ਇਨ ਹੈਲਦੀ ਬਾਡੀ ਜਿੱਦਾਂ ਆਪਾਂ ਅੰਗਰੇਜ਼ੀ ਦੇ ਕਹਾਵਤ ਆ ਉਹਦੇ ਹਿਸਾਬ ਨਾਲ ਜੇ ਬੱਚਾ ਤੰਦਰੁਸਤ ਹੈ ਤੇ ਉਹ ਸਰੀਰਕ ਤੌਰ ਦੇ ਉੱਤੇ ਵੀ ਤੇ ਮਾਨਸਿਕ ਤੌਰ ਦੇ ਉੱਤੇ ਵੀ ਤੰਦਰੁਸਤ ਹੋਵੇਗਾ ਉਸ ਦੇ ਮੱਦੇ ਨਜ਼ਰ ਜਿਹੜਾ ਸਾਰਾ ਰਖਾਇਆ ਜਾ ਰਿਹਾ ਵਾ ਤੇ ਜਿਸ ਦੇ ਵਿੱਚ ਆਪਾਂ ਵੇਖ ਰਹੇ ਹਾਂ ਬੱਚਿਆਂ ਦੇ ਵਿੱਚ ਛੋਟੇ ਤੋਂ ਲੈ ਕੇ ਵੱਡਿਆਂ ਤੱਕ ਬਹੁਤ ਉਤਸ਼ਾਹ ਆ ਹਰ ਕੋਈ ਇਸ ਚੀਜ਼ ਨੂੰ ਕੰਪੀਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਇਹ ਚੀਜ਼ਾਂ ਜਿਹੜੀਆਂ ਇਹ ਖੇਡਾਂ ਜਿਹੜੀਆਂ ਬੱਚਿਆਂ ਦੇ ਵਿੱਚ ਸਪੋਰਟਸਮੈਨਸ਼ਪ ਸਪਿਰਿਟ ਇਕੱਠੇ ਲੈ ਕੇ ਚੱਲਣਾ ਟੀਮ ਲੈ ਕੇ ਚੱਲਣਾ ਟੀਮ ਲੀਡਰ ਬਨਣਾ ਇਹ ਸਾਰੀਆਂ ਜਿਹੜੀਆਂ ਵਾਂ ਚੀਜ਼ਾਂ ਉਹਨਾਂ ਦੇ ਵਿੱਚੇ ਬਾਈਬ ਹੁੰਦੀਆਂ ਨੇ ਇਸ ਤੋਂ ਮੈਂ ਸਮਝਦਾ ਕਿ ਇੱਥੇ ਯਾਦਵੰਦਰ ਪਬਲਿਕ ਸਕੂਲ ਵੱਲੋਂ ਬਹੁਤ ਸ਼ਲਾਘਾ ਜੋ ਪ੍ਰਲਾ ਜਿਹੜਾ ਕਰਾਇਆ ਜਾ ਰਿਹਾ ਹੈ ਜਿੱਥੇ ਇਸ ਮੌਕੇ ਤੇ ਸਾਡੇ ਕਾਉਂਸਲ ਸਾਹਿਬ ਜਰਨੈਲ ਸਿੰਘ ਟੋਰ ਤੇ ਹੋਰ ਵੀ ਹਾਜ਼ਰੀਨ ਜਿਹੜੇ ਇੱਥੇ ਹਾਜ਼ਰ ਨੇ ਤੇ ਮੈਂ ਆਸ ਕਰਦਾ ਵਾਂ ਕਿ ਅੱਗੇ ਤੋਂ ਇਹ ਇਹ ਬੱਚਿਆਂ ਨੂੰ ਜਿਹੜੀ ਆ ਸਿੱਖਿਆ ਦੇ ਨਾਲ-ਨਾਲ ਜਿਹੜੀ ਖੇਡ ਦੀ ਜਿਹੜੀ ਗੁਣਤੀ ਆ ਇਹ ਵੀ ਇਸੇ ਤਰ੍ਹਾਂ ਜਾਰੀ ਰਹੀ ਸਰ ਤੁਸੀਂ ਵੀ ਅੱਜ ਗਰਾਊਂਡ ਵਿੱਚ ਜਿਹੜਾ ਬੱਚਿਆਂ ਦੇ ਨਾਲ ਉਤਰੇ ਹੋ ਕੀ ਲੱਗਦਾ ਹੈ ਬਚਪਨ ਦਾ ਕੋਈ ਦ੍ਰਿਸ਼ ਅਸੀਂ ਲਿਖੇ ਜਾ ਬਿਲਕੁਲ ਹੀ ਯਾਦਗਾਰਾਂ ਨੇ ਜੀ ਜਦੋਂ ਆਪਾਂ ਜੇਸ ਏਜ ਦੇ ਵਿੱਚ ਅਸੀਂ ਹਾਂ ਹੁਣ ਅਸੀਂ ਯਾਦ ਕਰਦੇ ਹਾਂ ਸਕੂਲ ਟਾਈਮਸ ਦੇ ਉੱਤੇ ਰੂਟੀਨ ਲਾਈਫ ਬੱਚੇ ਨੂੰ ਯਾਦ ਨਹੀਂ ਰਹਿੰਦੀ ਪਰ ਇਹੋ ਜਿਹੇ ਇਵੈਂਟਸ ਜਿਹੜੀਆਂ ਸਾਰੀ ਉਮਰ ਦਾ ਸਾਰੀ ਜ਼ਿੰਦਗੀ ਦਾ ਉਹਦਾ ਇੱਕ ਹਿੱਸਾ ਬਣ ਜਾਂਦੀਆਂ ਉਹਦੀਆਂ ਯਾਦਗਾਰ ਬਣ ਜਾਂਦੀਆਂ ਤੇ ਜਿਹੜਾ ਬੱਚਾ ਜਿੱਤ ਗਿਆ ਜਾਂਦਾ ਹੈ ਤੇ ਉਹਨੂੰ ਇਸ ਚੀਜ਼ ਦਾ ਜਿਹੜਾ ਹੁਸਨ ਇਸ ਚੀਜ਼ ਦਾ ਗਲੈਮਰ ਜਿਹੜਾ ਸਾਰੀ ਉਮਰ ਤੱਕ ਯਾਦ ਰਹਿੰਦਾ ਇੱਕ ਵਧੀਆ ਪੁਲਿਸ ਆਫਸਰ ਦੇ ਅਹੁਦੇ ਤੇ ਤੁਸੀਂ ਹੋ ਤੇ ਸਟਾਰਟਿੰਗ ਤੋਂ ਜਦੋਂ ਬੱਚਿਆਂ ਨੂੰ ਇਸ ਤਰ੍ਹਾਂ ਦਾ ਸਪੋਰਟਸ ਵਾਲੇ ਧਿਆਨ ਲੈਂਦਾ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਬੱਚਿਆਂ 'ਚ ਤੁਹਾਡੇ ਵਰਗੇ ਜਿਹੜੇ ਆ ਦਿਵੰਗ ਆਫੀਸਰ ਜਿਹੜੇ ਆ ਉਹ ਜਨਮ ਲੈਣਗੇ ਬਿਲਕੁਲ ਹੀ ਬਿਲਕੁਲ ਜਿਤ ਮੈਂ ਪਹਿਲਾਂ ਤੁਹਾਨੂੰ ਕਿਹਾ ਵੀ ਜੇ ਸਰੀਰ ਤੰਦਰੁਸਤ ਆ ਉਹਦਾ ਮਾਈਂਡ ਤੰਦਰੁਸਤ ਆ ਮਾਈਂਡ ਤੰਦਰੁਸਤ ਆ ਉਹ ਆਪਣੀ ਪੜ੍ਹਾਈ ਦੇ ਨਾਲ ਤਵੱਜਾ ਦੇਵੇਗਾ ਸਹੀ ਤਰੀਕੇ ਨਾਲ ਪੜ੍ਹੇਗਾ ਸਹੀ ਦਿਸ਼ਾ ਦੇ ਉੱਤੇ ਚੱਲੇਗਾ ਤੇ ਉਹ ਜ਼ਿੰਦਗੀ ਦੇ ਵਿੱਚ ਜ਼ਰੂਰ ਕਾਮਯਾਬ ਹੋਵੇਗਾ ਯੂਨਾਈਟਿਡ ਅਮੈਚਰ ਸਪੋਰਟਸ ਕਲੱਬ ਜਿਹੜਾ ਅਕੈਡਮੀ ਇਹਨਾਂ ਦੇ ਉਪਰਾਲੇ ਜਿਹੜੇ ਆ ਕਿਸ ਤਰ੍ਹਾਂ ਦੇ ਕੀ ਕਹਿਣਾ ਚਾਹੁੰਦੇ ਆ ਬਿਲਕੁਲ ਜੀ ਮਿਲਕਲੇ ਜਿਹੜਾ ਇਹ ਆਪਣਾ ਯੂਥ ਜਿਹੜਾ ਹੈ ਇਹੀ ਆਪਣਾ ਕੰਟਰੀ ਦਾ ਅਗਲਾ ਸਰੋਤ ਹੈ ਜੇ ਆਪਾਂ ਇਹਨਾਂ ਨੂੰ ਸਿੱਧਾ ਕਰ ਲਿਆ ਇਹਨਾਂ ਨੂੰ ਇੱਕ ਸਹੀ ਦਿਸ਼ਾ ਦੀ ਉੱਤੇ ਦੇ ਲਈ ਉਸ ਦੇ ਵਿੱਚ ਪੜ੍ਹਾਈ ਤੇ ਪਲੱਸ ਸਰੀਰਕ ਤੌਰ ਦੇ ਉੱਤੇ ਉਹਨੂੰ ਤੰਦਰੁਸਤ ਕਰਨਾ ਦੋਵੇਂ ਚੀਜ਼ਾਂ ਜ਼ਰੂਰੀ ਨੇ ਤੇ ਇਹ ਆਸ ਕਰਦਾ ਵੀ ਸਾਰੇ ਜਿਹੜੇ ਸਕੂਲਸ ਨੇ ਉਹ ਆਊਟਡੋਰ ਐਕਟੀਵिटीज ਇੰਡੋਰ ਐਕਟੀਵिटीज ਜਿਹੜੀਆਂ ਆਪਣਾ ਕਰਿਕੂਲਮ ਦਾ ਹਿੱਸਾ ਜਿਹੜਾ ਬਣਾਉਣ ਤੇ ਰੁਟੀਨਲੀ ਜਿਹੜਾ ਕੰਮ ਇੱਥੇ ਚੱਲਦਾ ਰਹੇ ਮੈਂ ਸਭ ਤੋਂ ਪਹਿਲਾਂ ਯਾਦਵੰਦਰਾ ਪਬਲਿਕ ਸਕੂਲ ਅਲੱਡੀ ਅਕੈਡਮੀ ਆ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿਨਾ ਇਹਨਾਂ ਦਾ ਜਿਹੜਾ ਉਪਰਾਲਾ ਹੈ ਬਹੁਤ ਵਧੀਆ ਉਪਰਾਲਾ ਮੈਂ ਇਹਨਾਂ ਦੇ ਨਾਲ ਐਸੋਸੀਏਟ ਆ ਮੈਂ ਕਾਉਂਸਲਰ ਵਜੋਂ ਨਹੀਂ ਆਇਆ ਮੈਂ ਇਹਨਾਂ ਦੇ ਸਕੂਲ ਦਾ ਇਹਨਾਂ ਦੀ ਅਕੈਡਮੀ ਦਾ 파ਟ ਆ ਉਸ ਕਰਕੇ ਆਇਆ ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬੱਚੇ ਕਿਤੇ ਵੀ ਨਹੀਂ ਪਹੁੰਚ ਪਾਉਂਦੇ ਅਸੀਂ ਉਹਨਾਂ ਨੂੰ ਸਕੂਲ ਤੋਂ ਲਿਆ ਕੇ ਇੱਥੇ ਉਹਨਾਂ ਨੂੰ ਇੱਕ ਪਲੇਟਫਾਰਮ ਦਿੰਨੇ ਆ ਕਿ ਇਸ ਪਲੇਟਫਾਰਮ ਤੇ ਆ ਕੇ ਉਹਨਾਂ ਦਾ ਚਾਕਾ ਖੁੱਲੇ ਇੱਥੇ ਆ ਕੇ ਕਿਤੇ ਹੋਰ ਜਾਣ ਦੀ ਟਰਾਈ ਕਰਨ ਜਿਹੜਾ ਬੰਦਾ ਘਰ ਹੀ ਰਹਿੰਦਾ ਜਾਂ ਆਪਣੇ ਸਕੂਲ ਤੋਂ ਘਰ ਉਹ ਕੁਝ ਵੇਖ ਨਹੀਂ ਪਾਉਂਦਾ ਅਸੀਂ ਇਸ ਕਰਕੇ ਤਾਨੂੰ ਰਿਕੁਐਸਟ ਕੀਤੀ ਸੀ ਕਿ ਸੀਨੀਅਰ ਆਫੀਸਰ ਨੇ ਔਰ ਬਹੁਤ ਵਧੀਆ ਡਿਊਟੀ ਕਰ ਰਹੇ ਨੇ ਤੇ ਬੱਚਿਆਂ ਨੂੰ ਫੇਸ ਕਰਾਈਦਾ ਤੇ ਦੇਖੋ ਤੁਹਾਨੂੰ ਐਪਰੀਸ਼ੀਏਟ ਕਰਨ ਲਈ ਤੁਹਾਨੂੰ ਮੋਟੀਵੇਟ ਕਰਨ ਲਈ ਤੇ ਸ਼ਹਿਰ ਦੇ ਸੀਨੀਅਰ ਆਫੀਸਰ ਇੱਥੇ ਆਏ ਨੇ ਇਹਨਾਂ ਨੂੰ ਵੇਖ ਕੇ ਉਹਨਾਂ ਦੇ ਅੰਦਰ ਜਜ਼ਬਾ ਜਾ ਕੇ ਕਿ ਅਸੀਂ ਵੀ ਕੁਝ ਬੰਨਣਾ ਹੈ ਅਸੀਂ ਕੁਝ ਕਰਨਾ ਆਪਣੇ ਸ਼ਹਿਰ ਲਈ ਕਰਨਾ ਆਪਣੇ ਸਟੇਟ ਲਈ ਕਰਨਾ ਸਾਡੀ ਸਾਰਿਆਂ ਦੀ ਇਹ ਸੋਚ ਹੁੰਦੀ ਆ ਇਸ ਕਰਕੇ ਅਸੀਂ ਹਰ ਪ੍ਰੋਗਰਾਮ ਦੇ ਪੁਲਿਸ ਆਫਸਰ ਨੂੰ ਜਰੂਰ ਬੁਲਾਉਂਦੇ ਆ ਕਿਉਂਕਿ ਪੁਲਿਸ ਨਾਲ ਹੀ ਅਸੀਂ ਜੀ ਰਹੇ ਆ ਜੇ ਪੁਲਿਸ ਨਾ ਹੋਵੇ ਅੱਜ ਤੇ ਸਾਡੇ ਨਾਲ ਜੋ ਲੋਗ ਮਾੜੇ ਵਿਹਾਰ ਕਰਦੇ ਨੇ ਸਨਲ ਬਹੁਤ ਹੋਣ ਜੇ ਆਰਬੀ ਨਾ ਹੋਵੇ ਤੇ ਦੁਸ਼ਮਣ ਸਾਡੀ ਕੰਟਰੀ ਤੇ ਚੜ ਕੇ ਆਣ ਪੁਲਿਸ ਨਾ ਹੋਵੇ ਤੇ ਲੋਕ ਸਾਡੇ ਘਰਾਂ ਚ ਵੜ ਜਾਣ ਚੋਰ ਚੱਕੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਲਾ ਐਂਡ ਆਰਡਰ ਨੂੰ ਸਮਝੋ ਪੁਲਿਸਿੰਗ ਨੂੰ ਸਮਝੋ ਆਪਣੇ ਰਿਸ਼ਤਿਆਂ ਦੀ ਇਮਤ ਕਰੋ ਆਪਣੇ ਟੀਚਰਸ ਦੀ ਰਿਕੁਐਸਟ ਰਿਸਪੈਕਟ ਕਰੋ ਆਪਣੇ ਪੇਰੈਂਟਸ ਦੀ ਰਿਸਪੈਕਟ ਕਰੋ ਔਰ ਆਪਣੇ ਜੀਵਨ ਨੂੰ ਸਫਲ ਕਰੋ ਪਿਛਲੇ ਲੰਬੇ ਸਮੇਂ ਤੋਂ ਦੇਖ ਰਹੇ ਤੁਸੀਂ ਸਪੋਰਟਸਮੈਨਾਂ ਨੂੰ ਬਹੁਤ ਸਪੋਰਟ ਕਰਦੇ ਹੋ ਤੇ ਅੱਜ ਜਿਹੜੇ ਬੱਚਿਆਂ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਕਿਸ ਤਰ੍ਹਾਂ ਜਿਹੜਾ ਵਾ ਇਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ ਜਿਸ ਤਰ੍ਹਾਂ ਦੇਖੋ ਜੀ ਸਾਡੀ ਪਾਰਟੀ ਦਾ ਬਹੁਤ ਵੱਡਾ ਉਪਰਾਲਾ ਰੰਗਲਾ ਪੰਜਾਬ ਹੱਸਦਾ ਪੰਜਾਬ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਬੱਚੇ ਹੱਸਦੇ ਵਸਦੇ ਰਹਿਣ ਔਰੰਗਲੇ ਪੰਜਾਬ ਦਾ ਹਿੱਸਾ ਬਣਨ ਜੇ ਬੱਚੇ ਤੰਦਰੁਸਤ ਹੋਣਗੇ ਬੱਚੇ ਪਲੇਅਰ ਬਣਨਗੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਬੱਚਾ ਬਿਜ਼ੀ ਰਹੇਗਾ ਆਪਣੀ ਗੇਮ ਦੇ ਵਿੱਚੋਂ ਨਸ਼ਿਆਂ ਵੱਲ ਨਹੀਂ ਜਾਏਗਾ ਅਸੀਂ ਨਸ਼ੇ ਦਾ ਲੱਕ ਤੋੜਨ ਵਾਸਤੇ ਲੱਗੇ ਹੋਏ ਆਂ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਤੇ ਅਸੀਂ ਉਸ ਦਾ ਪਾਰਟ ਆਂ ਔਰ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਹੀ ਦਿਸ਼ਾ ਦਈਏ ਸਭ ਤੋਂ ਵੱਡਾ ਮਕਸਦ ਇਹ ਹੈ ਕਿ ਬੱਚੇ ਖੇਡਾਂ ਵਿੱਚ ਬਿਜ਼ੀ ਰਹਿਣਗੇ ਤੇ ਮਾੜੀ ਸੰਗਤਾਂ ਨਹੀਂ ਜਾਣਗੇ ਮਾੜੀ ਸੋਸਾਇਟੀ 'ਚ ਨਹੀਂ ਜਾਣਗੇ ਔਰ ਇਸ ਕਰਕੇ ਮੈਂ ਆਪਣੇ ਬਰੀਰ ਰਿਕੁਐਸਟ ਕਰਕੇ بڑے-ਵੱਡੇ ਰਜੇਵਿਆਂ ਦੇ ਵਿੱਚ ਇਹਨਾਂ ਨੂੰ ਮੈਂ ਲੈ ਕੇ ਆਇਆ ਔਰ ਇਹਨਾਂ ਨੇ ਵੀ ਇਸ ਗੱਲ ਨੂੰ ਮੰਨਿਆ ਕਿ ਜੇ ਅਸੀਂ ਬੱਚਿਆਂ ਨੂੰ ਸਹੀ ਦਿਸ਼ਾ ਦਿਆਂਗੇ ਤੇ ਸਾਡੀ ਕਿਤੇ ਹਾਜ਼ਰੀ ਦਰਗਾਹ 'ਚ ਲੱਗੇਗੀ ਸਾਡੀ ਕਿਤੇ ਸੇਵਾ ਸ਼ਹਿਰ ਦੇ ਵਿੱਚ ਲੱਗੇਗੀ ਇਸ ਕਰਕੇ ਮੈਂ ਸਰਦਾਰ ਇੱਥੇ ਆ ਕਸ਼ਾਲਜੀ ਸਿੰਘ ਜੀ ਐਡੀਸੀ ਵੀ ਸਿਟੀ ਵਨ ਨੂੰ ਆਪਣੇ ਦਿਲ ਦੇ ਘਰ ਆਇਆ ਤੋਂ ਸਾਰੀ ਟੀਮ ਵੱਲੋਂ ਯਾਦਵਰ ਪਬਲਿਕ ਸਕੂਲ ਵੱਲੋਂ ਅਕੈਡਮੀ ਵੱਲੋਂ ਬਹੁਤ-ਬਹੁਤ ਜੀ ਆਇਆਂ ਨੂੰ ਆਖਦਾ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਵੰਨੇ ਆ ਕਿ ਸਾਡੀ ਸਾਰੀ ਟੀਮ ਸਾਡੀ ਪਾਰਟੀ ਸ਼ਹਿਰ ਦੇ ਭਲੇ ਵਾਸਤੇ ਬੱਚਿਆਂ ਦੇ ਭਲੇ ਵਾਸਤੇ ਬੱਚਿਆਂ ਦੇ ਫਿਊਚਰ ਵਾਸਤੇ 24 ਘੰਟੇ ਹਾਜ਼ਰ ਆ ਜਿੱਥੇ ਤੁਸੀਂ ਸਾਡੀ ਕਿਤੇ ਡਿਊਟੀ ਲਗਾਓਗੇ ਜਿੱਥੇ ਸਾਡੀ ਹੈਲਪ ਦੀ ਲੋੜ ਆ ਅਸੀਂ ਸਾਰੇ ਭਰਾ ਰਲ ਕੇ ਬੱਚਿਆਂ ਦੀ ਤਰੱਕੀ ਲਈ ਹਰ ਵੇਲੇ ਹਾਜ਼ਰ ਆ ਧੰਨਵਾਦ ਹਾਂਜੀ ਮੇਰਾ ਨਾਮ ਜਗਦੀਂਦਰ ਸਿੰਘ ਪ੍ਰਿੰਸੀਪਲ ਜਗਦੀਂਦਰ ਪਬਲਿਕ ਹਾਈ ਸਕੂਲ ਅੱਜ ਇੱਥੇ ਸੈਕ ਯੂਨਾਈਟਿਡ ਅਮਚੌਰ ਸਪੋਰਟਸ ਅਕੈਡਮੀ ਵੱਲੋਂ ਓਪਨ ਬੈਡਮਿੰਟਨ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਤੇ ਇਸ ਟੂਰਨਾਮੈਂਟ ਦੇ ਵਿੱਚ ਕੋਈ ਤਕਰੀਬਨ 12 ਸਕੂਲਾਂ ਨੇ ਭਾਗ ਲਿਆ ਜ ਜਿਹਦੇ ਵਿੱਚ ਕੋਈ ਤਕਰੀਬਨ 150 ਦੇ ਕਰੀਬ ਬੱਚੇ ਜਿਹੜੇ ਇੱਥੇ ਅੱਜ ਆਏ ਨੇ ਅੱਜ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਸਰਦਾਰ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ 1 ਉਸ ਚੀਜ਼ਾਂ ਦੇ ਇਥੇ ਹਾਜ਼ਰ ਹੋਏ ਆਪਣੇ ਬਹੁਤ ਹੀ ਬਿਜ਼ੀ ਸ਼ੈਡਿਊਲ ਵਿੱਚੋਂ ਟਾਈਮ ਕੱਟ ਕੇ ਇੱਥੇ ਆਏ ਨੇ ਤੇ ਉਹਨਾਂ ਦੇ ਨਾਲ ਸਰਦਾਰ ਜਨੈਤ ਸਿੰਘ ਜੀ ਢੋਟ ਜੋ ਕਿ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਤਿੰਨਵਾਰ ਦੇ ਕਾਉਂਸਲਰ ਨੇ ਤੇ ਉਹ ਆਪਣਾ ਟਾਈਮ ਕੀਮਤੀ ਟਾਈਮ ਕੱਢ ਕੇ ਉਹ ਵੀ ਇੱਥੇ ਅੱਜ ਆਏ ਨੇ ਤੇ ਉਹਨਾਂ ਦੇ ਨਾਲ ਸਾਡੇ ਪਿੰਡ ਦੇ ਸ੍ਰੀ ਹਰगोबिंद ਸਪੋਰਟਸ ਅਕੈਡਮੀ ਦੇ ਸਰਦਾਰ ਸੁਪਿੰਦਰ ਸਿੰਘ ਢਿੱਲੋਂ ਤੇ ਨਾਲ ਸਾਡੇ ਏਰੀਆ ਦੇ ਕਾਉਂਸਲਰ ਜਿਹੜੇ 39 ਵਾਰਡ ਨੰਬਰ ਹੈ ਉਹਦੇ ਕਾਉਂਸਲਰ ਸਰਦਾਰ ਨਾਨਕਬਲ ਜੀ ਉਹ ਵੀ ਇਚੇਚੇ ਤੌਰ ਤੇ ਆਏ ਨੇ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਅਸੀਂ ਥੋੜਾ ਜਿਹਾ ਪਹਿਲੇ ਵੀ ਇੱਕ ਕ੍ਰਿਕਟ ਟੂਰਨਾਮੈਂਟ ਕਰਵਾਇਆ ਸੀਗਾ ਇਸ ਤੋਂ ਬਾਅਦ ਹੁਣ ਅਸੀਂ ਬੈਡਮਿੰਟਨ ਟੂਰਨਾਮੈਂਟ ਕਰਵਾ ਰਹੇ ਹਾਂ ਇਹ ਇਸ ਲਈ ਕਰਵਾ ਰਹੇ ਕਿ ਜਿਵੇਂ ਸਾਰੇ ਜਾਣਦੇ ਕਿ ਜਿਹੜਾ ਅੱਜ ਦੌਰ ਚੱਲ ਰਿਹਾ ਇੱਕ ਫੋਨ ਦਾ ਤੇ ਇੱਕ ਨਸ਼ੇ ਦਾ ਇਹ ਇੱਕ ਕੋੜ ਦੀ ਤਰ੍ਹਾਂ ਸਾਡੇ ਸਮਾਜ ਨੂੰ ਚੰਬੜ ਗਿਆ ਹੈ ਬੱਚੇ ਬਹੁਤ ਜ਼ਿਆਦਾ ਇਸ ਵਿੱਚ ਇਨਵੋਲ ਹੋ ਰਹੇ ਨੇ ਇਸ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਅਸੀਂ ਕੋਈ ਫਿਜ਼ੀਕਲ ਐਕਟੀਵਿਟੀ ਚਾਹੁੰਦੇ ਹਾਂ ਵੀ ਬੱਚੇ ਜ਼ਰੂਰ ਕਿਸੇ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰਨ ਜਿਸ ਦੇ ਨਾਲ ਸਾਡਾ ਸਰੀਰ ਇੱਕ ਜਿਹੜਾ ਤੰਦਰੁਸਤ ਹੋਏਗਾ ਇੱਕ ਸਰੀਰ ਤੰਦਰੁਸਤ ਹੋਏਗਾ ਤਾਂ ਹੀ ਬੱਚਾ ਪੜ ਸਕਦਾ ਹੈ ਜੀ ਤੇ ਉਹਦੇ ਨਾਲ ਹੀ ਬੱਚਾ ਅੱਗੇ ਵਧ ਸਕਦਾ ਹੈ ਇਸ ਤਰ੍ਹਾਂ ਟੂਰਨਾਮੈਂਟ ਕਰਾਉਂਦਾ ਦੂਜਾ ਮਕਸਦ ਇਹ ਹੈ ਕਿ ਜਿਵੇਂ ਅਸੀਂ ਟੂਰਨਾਮੈਂਟ ਕਰਵਾਉਂਦੇ ਹਾਂ ਕੱਲ ਨੂੰ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਕੋਈ ਇੱਕ ਬਹੁਤ ਵਧੀਆ ਪਲੇਅਰ ਜਿਹੜੇ ਬਣ ਸਕਦੇ ਨੇ ਕਿਉਂਕਿ ਕੋਈ ਇਹ ਤਾਂ ਹੈ ਨਹੀਂ ਕਿ ਕੋਈ ਸੱਦਾ ਜਾ ਕੇ ਖੇਡਣ ਲੱਪੇ ਤਾਂ ਕੋਈ ਚੈਂਪੀਅਨ ਬਣ ਜਾਏਗਾ ਉਸ ਚੀਜ਼ ਵਾਸਤੇ ਪ੍ਰੈਕਟਿਸ ਦੀ ਲੋੜ ਹੁੰਦੀ ਆ ਉਹ ਜਿਹੜੀ ਜਿਹੜੀ ਪ੍ਰੈਕਟਿਸ ਉਹ ਬਚਪਨ ਤੋਂ ਹੀ ਸਟਾਰਟ ਕੀਤੀ ਜਾਵੇ ਤਾਂ ਬੈਸਟ ਰਹੇਗੀ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਇਹਨਾਂ ਬੱਚਿਆਂ 'ਚੋਂ ਹੀ ਡਿਸਟ੍ਰਿਕਟ ਪੰਜਾਬ ਲੈਵਲ ਦੇ ਜਿਹੜੇ ਆ ਕੰਪੀਟੀਸ਼ਨ ਕਰਵਾਏ ਜਾਂਦੇ ਨੇ ਹਾਂਜੀ ਅਸੀਂ ਕੋਸ਼ਿਸ਼ ਕਰਦੇ ਕਿ ਜਿਹੜੇ ਬੱਚੇ ਵਧੀਆ ਹੈ ਨੇ ਉਹਨਾਂ ਨੂੰ ਅੱਗੋਂ ਪੂਰੀ ਸਪੋਰਟ ਕਰੀਏ ਤੇ ਉਹ ਅੱਗੇ ਜਾ ਕੇ ਡਿਸਟ੍ਰਿਕਟ ਆਪਣੀ ਸਟੇਟ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ